ਹਿੰਦੁਸਤਾਨ ਦਾ ਬਦਲਾ ਲੈਣ ਵਾਲਾ ਊਧਮ ਸਿੰਘ ਸੁਨਾਮ ਦਾ, ਪੰਜਾਬ ਦਾ ਯੋਧਾ, ਸੱਤ ਸਾਲ ਦਾ ਸੀ ਉਦੋਂ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਅੰਗਰੇਜ਼ਾਂ ਨੇ ਸਿੱਖਾਂ ਤੇ ਕਹਿਰ ਕੀਤਾ। ਵੀਹ ਸਾਲ ਲਾ ਕੇ ਉਸ ਯੋਧੇ ਨੂੰ ਲੰਡਨ ਦੇ ਵਿੱਚ ਜਾ ਕੇ ਉਹ ਸੂਰਮੇ ਨੇ ਬਦਲਾ ਲਿਆ। ਇੰਗਲੈਂਡ ਦੇ ਵਿੱਚ ਜਾ ਕੇ, ਲੰਡਨ ਵਿੱਚ, ਸਾਰੇ ਮੁਲਕਾਂ ਦੇ ਵਿੱਚ ਹੋ ਕੇ ਫਿਰਦਾ ਫਿਰਦਾ ਸੂਰਮਾ ਉਸ ਥਾਂ ਤੇ ਪੁੱਜ ਗਿਆ ਜਿੱਥੇ ਉਹ ਜਨਰਲ ਡਾਇਰ ਸੀ। ਲਓ, ਉਸ ਵੇਲੇ ਦੀ ਵਾਰਤਾ ਦਿਆਲਪੁਰੀ ਗੁਰਮੇਲ ਸਿੰਘ ਹੁੰਦਲ ਜਾਂ ਵਿਧਾਤਿਆਂ ਵਾਲੇ ਮੁੰਡੇ ਬਣਾ ਰਹੇ ਨੇ ਮੂਵੀ। ਅਸੀਂ ਬੈਠੇ ਹਾਂ ਸੰਘਰਸ਼ ਦੇ ਉੱਤੇ। ਸੰਘਰਸ਼ ਉਹਨਾਂ ਯੋਧਿਆਂ ਦਾ ਹੈ ਜਿਨ੍ਹਾਂ ਨੂੰ ਅੱਜ ਅਸੀਂ ਤੁਹਾਨੂੰ ਵਾਰਤਾ ਸੁਣਾ ਦਈਏ। ਉਹ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਨੂੰ ਪੱਤੇ ਵੀ ਨਹੀਂ ਤੇ ਉਹਨੂੰ ਫਲ ਵੀ ਨਹੀਂ। ਉਹ ਜਿਹੜੇ ਮਕਾਨ ਦੀ ਨਿਉ ਜਵਾਬ ਦੇ ਦੇ, ਜਿਹੜੇ ਮਕਾਨ ਦੀ ਨਿਉ ਜਵਾਬ ਦੇ ਦੇ, ਤੇ ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਉਹ ਜਿਹੜੀ ਗਊ ਸ਼ੇਰ ਦੇ ਉਹ ਮੂੰਹਾਂ ਦੀ, ਤੇ ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਆ ਜਿਹੜੀ ਕੌਮ ਦੇ ਖੂਨ ਚੋਂ ਗਈ ਗੈਰਤ ਓਏ ਲੋਕੋ, ਉਹ ਝੱਟ ਵੀ ਨਹੀਂ ਤੇ ਉਹ ਪਲ ਵੀ ਨਹੀਂ। ਊਧਮ ਸਿੰਘ ਨੇ ਜਦੋਂ ਇਹ ਗੱਲ ਸੁਣੀ, ਕੀ ਕਹਿੰਦਾ? ਉਹ ਗੱਲ ਸੁਣੀ ਜਾਏ ਊਧਮ ਸਿੰਘ ਨੇ, ਹੋ ਉੱਠਿਆ ਦਿਲ ਵਿੱਚ ਗੁੱਸਾ ਖਾ। ਉਹ ਕਹਿੰਦਾ ਜਲਿਆਂ ਵਾਲੇ ਬਾਗ ਦਾ ਉਹ ਮੈਂ ਬਦਲਾ ਲੈਣਾ ਜਾ। ਕਹਿੰਦਾ ਜਲਿਆਂ ਵਾਲੇ ਬਾਗ ਦਾ, ਹੋ ਬਾਗ ਦਾ, ਜਲਿਆਂ ਵਾਲੇ ਬਾਗ ਦਾ ਮੈਂ ਬਦਲਾ ਲੈਣਾ ਜਾ। ਆ ਜਿੱਥੇ ਖੂਨ ਵੀਰਾਂ ਦਾ ਡੁੱਲਿਆ, ਓਏ ਉਥੋਂ ਮਿੱਟੀ ਲਈ ਸੀ ਉਠਾ। ਕਹਿੰਦਾ ਕਸਮ ਭਾਰਤ ਮਾਂ ਦੀ, ਹੋ ਗੋਰੇ ਮਿੱਟੀ ਦੇਊਂਗਾ ਹਮਲਾ। ਹੋ ਕਹਿੰਦਾ ਕਸਮ ਭਾਰਤ ਮਾਂ ਦੀ, ਓ ਮਾਂ ਦੀ, ਕਸਮ ਭਾਰਤ ਮਾਂ ਦੀ, ਹੋ ਗੋਰੇ ਮਿੱਟੀ ਦੇਊਂਗਾ ਹਮਲਾ। ਪਹਿਲਾਂ ਕਰੀ ਟ੍ਰੇਨਿੰਗ ਲੜਨ ਦੀ, ਹੋ ਫਿਰ ਪਿਸਟਲ ਇੱਕ ਲਿਆ। ਪਹਿਲਾਂ ਕਰੀ ਟ੍ਰੇਨਿੰਗ ਲੜਨ ਦੀ, ਹੋ ਫਿਰ ਪਿਸਟਲ ਇੱਕ ਲਿਆ।
ਉਹ ਤੁਰਦਾ ਫਿਰਦਾ ਸੂਰਮਾ ਓਏ ਸੂਰਮਾ, ਤੁਰਦਾ ਫਿਰਦਾ ਸੂਰਮਾ ਉਸ ਥਾਂ ਤੇ ਪੁੱਜ ਗਿਆ। ਸਾਰੇ ਕਰਕੇ ਸਪੀਜਾਂ ਬੈਠ ਗਏ, ਹੋ ਸਾਰੇ ਕਰਕੇ ਸਪੀਜਾਂ ਬੈਠ ਗਏ, ਹੋ ਬਾਰੀ ਗਈ ਅਡਵਹਿਰ ਦੀਆ। ਕੋਰੇ ਸੰਨ ਕੇ ਨਿਸ਼ਾਨਾ ਮਾਰਿਆ, ਹੋ ਸੁੱਟਿਆ ਧਰਤੀ ਤੇ ਪਟਕਾ। ਉਹਨੇ ਸਿੰਨ ਕੇ ਨਿਸ਼ਾਨਾ ਮਾਰਿਆ ਓਏ ਮਾਰਿਆ, ਸਿੰਨ ਕੇ ਨਿਸ਼ਾਨਾ ਮਾਰਿਆ, ਹੋ ਸੁੱਟਿਆ ਧਰਤੀ ਤੇ ਪਟਕਾ। ਕਹਿੰਦਾ ਦਿਆਲਪੁਰੀ ਗੁਰਮੇਲ ਨੇ ਉਹ ਦਿੱਤਾ ਲੋਕੋ ਸੱਚ ਸੁਣਾ ਓਏ, ਦਿੱਤਾ ਸੋਨੂੰ ਸੱਚ ਸੁਣਾ। ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ।
ਧੰਨਵਾਦ।